America ਦੇ ਵਿੱਚ ਮਿਡ ਟਰਮ ਇਲੈਕਸ਼ਨ ਸੰਨ 2026 ਦੇ ਵਿੱਚ ਨੇ, ਅਗਲੇ ਸਾਲ ਨੇ। ਸੋ ਅਗਲੇ ਸਾਲ ਹਾਊਸ ਆਫ ਰਿਪਰੈਜ਼ੈਂਟੇਟਿਵਸ ਨੇ ਜਿਹੜੇ ਵਾਸ਼ਿੰਗਟਨ ਡੀਸੀ ਦੇ ਵਿੱਚ ਬੈਠੇ ਨੇ, ਉਹਨਾਂ ਦੀਆਂ ਚੋਣਾਂ ਦੁਬਾਰਾ ਹੋਣੀਆਂ, ਨਵੇਂ ਕੈਂਡੀਡੇਟ ਜਿਹੜੇ ਨੇ ਉਹ ਚੂਜ਼ ਕੀਤੇ ਜਾਣੇ ਨੇ। ਹੁਣ ਮਿਸਟਰ ਡੋਨਲਡ ਟਰੰਪ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜੇ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਹਾਲ ਦੀ ਘੜੀ ਤੱਕ ਰਿਪਬਲਿਕਨਸ ਦਾ ਕੰਟਰੋਲ ਹੈ, ਲੇਕਿਨ ਜੇ ਇਹ ਕੰਟਰੋਲ ਉਹਨਾਂ ਦੇ ਹੱਥੋਂ ਨਿਕਲ ਗਿਆ ਤਾਂ ਉਹਨਾਂ ਨੂੰ ਕੋਈ ਵੀ ਲਾਅ ਨੂੰ ਪਾਸ ਕਰਾਉਣ ਦੇ ਵਿੱਚ ਔਖਾ ਹੋਣਾ ਪਏਗਾ। ਸੋ ਇਸ ਕਰਕੇ ਕਿਸੇ ਵੀ ਤਰੀਕੇ ਮਿਸਟਰ ਡੋਨਲਡ ਟਰੰਪ ਜਿਹੜੇ ਨੇ ਹਾਊਸ ਆਫ ਰਿਪਰੈਜ਼ੈਂਟੇਟਿਵ ਨੂੰ ਜਿਹੜੀ ਉਹ ਕੰਟਰੋਲ ਰੱਖਣਾ ਚਾਹੁੰਦੇ ਨੇ, ਸੋ ਤਾਂ ਕਿ ਉਹ ਚਾਹੁੰਦੇ ਨੇ ਕਿ ਸੰਨ 2026 ਦੇ ਵਿੱਚ ਵੀ ਜਿਹੜੇ ਕੈਂਡੀਡੇਟ ਵੱਧ ਨੇ ਉਹ ਰਿਪਬਲਿਕਨ ਹੋਣ। ਉਹਨਾਂ ਨੇ ਟੈਕਸਸ ਦੇ ਗਵਰਨਰ ਨੂੰ ਸੁਜੈਸਟ ਇਹ ਕੀਤਾ ਕਿ ਆਪਦੀ ਸਟੇਟ ਦੇ ਵਿੱਚ ਤੁਸੀਂ ਪੰਜ ਹਲਕੇ ਵਧਾ ਲਓ। ਪਹਿਲਾਂ ਜੇ ਪੰਜ ਹਲਕੇ ਤੁਹਾਡੀ ਸਟੇਟ ਦੇ ਵਿੱਚ ਵਧਣਗੇ, ਤੁਹਾਡੀ ਸਟੇਟ ਰੈੱਡ ਸਟੇਟ ਹੈ, ਤੁਹਾਡੀ ਸਟੇਟ ਰਿਪਬਲਿਕਨ ਸਟੇਟ ਹੈ, ਉਹਦੇ ਨਾਲ ਪੰਜ ਵੋਟਾਂ ਪਹਿਲਾਂ ਹੀ ਵੱਧ ਜਾਣਗੀਆਂ, ਸੋ ਆਪਣਾ ਹਾਰਨ ਦਾ ਕੋਈ ਚਾਂਸ ਹੀ ਨਹੀਂ ਬਚੇਗਾ। ਟੈਕਸਸ ਦੇ ਗਵਰਨਰ ਮਿਸਟਰ ਗ੍ਰੈਗ ਐਬਟ, ਉਹਨਾਂ ਨੇ ਆਪਣੀ ਜਿਹੜੀ ਟੈਕਸਸ ਹਾਊਸ ਆਫ ਰਿਪਰੈਜ਼ੈਂਟੇਟਿਵ ਜਿਹੜੇ ਨੇ ਉੱਥੇ ਉਹ ਕਹਿੰਦੇ ਜੀ ਮੈਂ ਇੱਕ ਬਿੱਲ ਤੁਹਾਡੇ ਕੋਲ ਲੈ ਕੇ ਆ ਰਿਹਾ, ਆਪਾਂ ਇੱਥੇ ਪੰਜ ਹਲਕੇ ਵਧਾਉਣੇ ਨੇ। ਸੋ ਜੇ ਟੈਕਸਸ ਦੇ ਕੈਪੀਟਲ ਦੇ ਵਿੱਚ ਕੋਈ ਵੀ ਡਿਸੀਜਨ ਲੈਣਾ ਹੁੰਦਾ ਹੈ, ਤਾਂ ਉੱਥੇ 150 ਮੈਂਬਰ ਨੇ ਜਿਹੜੇ ਸਟੇਟ ਲੈਜਿਸਲੇਟਿਵ ਹੈ। 150 ਦੇ ਵਿੱਚੋਂ ਉੱਥੇ ਦੋ ਤਿਹਾਈ ਜਿਹੜੇ ਨੇ ਉਹ ਪ੍ਰੈਜ਼ੈਂਟ ਹੋਣੇ ਚਾਹੀਦੇ ਨੇ, ਤਕਰੀਬਨ 66%। ਉੱਥੇ 88 ਜਿਹੜੇ ਨੇ ਉਹ ਰਿਪਬਲਿਕਨ ਨੇ ਮੈਂਬਰਸ ਤੇ 62 ਡੈਮੋਕ੍ਰੈਟਸ ਨੇ। ਹੁਣ ਉਹਨਾਂ ਨੇ ਜਦੋਂ ਟੈਕਸਸ ਦੇ ਗਵਰਨਰ ਨੇ ਕਿਹਾ ਵੀ ਭਾਈ ਆਪਾਂ ਇੱਥੇ ਪੰਜ ਹਲਕੇ ਵਧਾਉਣੇ ਨੇ, ਤਾਂ ਡੈਮੋਕ੍ਰੈਟਸ ਨੇ ਇਹ ਸੋਚਿਆ, ਉੱਥੋਂ ਦੇ ਜਿਹੜੇ ਲਾਅ ਮੇਕਰਸ ਨੇ, ਵੀ ਜੇ ਅਸੀਂ ਕੈਪੀਟਲ 'ਚ ਗਏ, ਚਾਹੇ ਅਸੀਂ ਉੱਥੇ ਯੈਸ ਕਰੀਏ ਜਾਂ ਨੋ ਕਰੀਏ, ਪਰ ਸਾਡੀ ਸੁਣਵਾਈ ਨਹੀਂ ਹੋਣੀ। ਅਸੀਂ ਗਿਣਤੀ ਦੇ ਵਿੱਚ ਘੱਟ ਹਾਂ, ਲੇਕਿਨ ਰਿਪਬਲਿਕਨਸ ਗਿਣਤੀ ਦੇ ਵਿੱਚ ਵੱਧ ਨੇ, ਸੋ ਸਾਡੀ ਸੁਣਵਾਈ ਨਹੀਂ ਹੋਏਗੀ। ਉਹਨਾਂ ਨੇ ਸਟੇਟ ਛੱਡਤੀ। ਉਹ ਜਿਹੜੇ ਡੈਮੋਕ੍ਰੈਟ ਲੀਡਰ ਸੀਗੇ, ਉਹ ਸਟੇਟ ਛੱਡ ਕੇ ਕੁਝ ਤਾਂ ਸ਼ਿਕਾਗੋ ਚਲੇ ਗਏ, ਕੁਝ ਕੈਲੀਫੋਰਨੀਆ ਚਲੇ ਗਏ। ਉਹ ਕਹਿੰਦੇ ਜੀ ਅਸੀਂ ਕੈਪੀਟਲ 'ਚ ਨਹੀਂ ਆਉਣਾ। ਕੈਪੀਟਲ ਦੇ ਜਿਹੜੇ ਉੱਥੋਂ ਦੇ ਗਵਰਨਰ ਨੇ ਉਹ ਬਹੁਤ ਗੁੱਸੇ ਦੇ ਵਿੱਚ ਆਏ। ਪਹਿਲਾਂ ਉਹਨਾਂ ਨੇ ਕਿਹਾ ਅਸੀਂ FBI ਭੇਜ ਰਹੇ ਹਾਂ ਤੁਹਾਨੂੰ ਫੜਨ ਲਈ। FBI ਨੇ ਕਿਹਾ ਕਿ ਅਸੀਂ ਲਾਅ ਮੇਕਰਸ ਨੂੰ ਨਹੀਂ ਫੜ ਸਕਦੇ, ਇਹ ਸਾਡੀ ਜੂਰਿਸਡਿਕਸ਼ਨ ਦੇ ਵਿੱਚ ਨਹੀਂ ਹੈਗਾ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਲਾਅ ਮੇਕਰਸ ਨੂੰ, ਜਿਹੜੇ ਡੈਮੋਕ੍ਰੈਟਿਕ ਜਿਹੜੇ ਰਿਪਰੈਜ਼ੈਂਟੇਟਿਵ ਭੱਜੇ ਨੇ, ਅਸੀਂ ਉਹਨਾਂ ਨੂੰ ਫਾਈਨ ਲਾਵਾਂਗੇ। ਫਿਰ ਉਹਨਾਂ ਨੇ ਹੋਰ ਵੀ ਧਮਕੀਆਂ ਦਿੱਤੀਆਂ, ਲੇਕਿਨ ਇਹ ਤਕਰੀਬਨ 2 ਵੀਕ ਲਈ ਵਾਪਸ ਇਹ ਰਿਪਰੈਜ਼ੈਂਟੇਟਿਵ ਨਹੀਂ ਆਏ।
ਉਧਰੋਂ ਜਿਹੜਾ ਕੈਲੀਫੋਰਨੀਆ ਸਟੇਟ ਹੈ, ਕੈਲੀਫੋਰਨੀਆ ਦੇ ਗਵਰਨਰ ਮਿਸਟਰ ਨਿਊਸਮ, ਉਹਨਾਂ ਨੇ ਕਿਹਾ ਜੇ ਟੈਕਸਾਸ ਆਪਣੀ ਸਟੇਟ ਦੇ ਵਿੱਚ ਪੰਜ ਹਲਕੇ ਵਧਾਏਗੀ ਟੂ ਗੈਟ 5 ਰਿਪਰੈਜ਼ੈਂਟੇਟਿਵਸ ਜਿਹੜੇ ਕਿ ਰਿਪਬਲਿਕਨ ਹੋਣ, ਤੇ ਕਹਿੰਦੇ ਅਸੀਂ ਵੀ ਆਪਦੀ ਸਟੇਟ ਦੇ ਵਿੱਚ ਪੰਜ ਹਲਕੇ ਵਧਾਵਾਂਗੇ। ਅਸੀਂ ਡੈਮੋਕ੍ਰੈਟਿਕ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਜਿਹੜੇ ਰੀਡਿਸਟ੍ਰਿਕਟਿੰਗ ਕਰਾਂਗੇ ਕਿ ਸਾਡੇ ਕੋਲੇ ਪੰਜ ਲੀਡਰਸ ਹੋਰ ਜਿਹੜੇ ਨੇ, ਹੋਰ ਸੀਟਾਂ ਨੇ ਜਿਹੜੀਆਂ, ਉਹ ਡੈਮੋਕ੍ਰੈਟਿਕ ਵੱਧ ਜਾਣ। ਜੇ ਟੈਕਸਾਸ ਵਧਾਏਗੀ, ਅਸੀਂ ਵੀ ਵਧਾਵਾਂਗੇ, ਫਿਰ ਇਕੁਅਲ ਹੋ ਜਾਏਗਾ। ਸੋ ਫਿਰ ਦੁਬਾਰਾ ਤੋਂ ਗੱਲ ਉੱਥੇ ਹੀ ਆ ਜਾਏਗੀ ਜਿੱਥੋਂ ਸ਼ੁਰੂ ਹੋਈ ਸੀ। ਹੁਣ ਇਸ ਦੇ ਨਾਲ ਜਦੋਂ ਟੈਕਸਾਸ ਦੇ ਲੀਡਰਸ ਨੇ, ਉਹਨਾਂ ਨੇ ਦੇਖਿਆ ਵੀ ਹੁਣ ਤਾਂ ਦੋ ਸਟੇਟਸ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਭਿੜਨ ਲੱਗ ਗਈਆਂ, ਉਹ ਟੈਕਸਾਸ ਵਾਪਸ ਚਲੇ ਗਏ। ਜਦੋਂ ਉਹ ਵਾਪਸ ਕੈਪੀਟਲ ਦੇ ਵਿੱਚ ਪਹੁੰਚੇ ਤਾਂ ਉਹਨਾਂ ਦੇ ਪਿੱਛੇ ਲਾਅ ਇਨਫੋਰਸਮੈਂਟ ਲਗਾਈ ਗਈ ਤਾਂ ਕਿ ਇਹ ਹੁਣ ਸਟੇਟ ਛੱਡ ਕੇ ਭੱਜ ਨਾ ਜਾਣ। ਸੋ ਜਿਹੜੇ ਲਾਅ ਮੇਕਰਸ ਨੇ, ਉਹਨਾਂ ਦੇ ਉੱਪਰ ਅੱਜ ਪੁਲਿਸ ਜਿਹੜੀ ਹੈ ਉਹਦਾ ਪਹਿਰਾ ਚੱਲ ਰਿਹਾ ਹੈਗਾ ਤਾਂ ਕਿ ਉਹ ਸਟੇਟ ਛੱਡ ਕੇ ਭੱਜਣ ਨਾ। ਫਿਰ ਉਹਨਾਂ ਨੂੰ ਕੈਪੀਟਲ ਦੇ ਵਿੱਚ ਰੱਖਿਆ ਗਿਆ ਤੇ ਅਲਟੀਮੇਟਲੀ ਕੀ ਹੋਇਆ, ਹੁਣ 88 ਵਰਸਸ 52 ਵੋਟਸ ਦੇ ਨਾਲ ਕਾਂਗਰੈਸ਼ਨਲ ਜਿਹੜੇ ਮੈਪਸ ਨੇ ਉਹਨਾਂ ਨੂੰ ਅਪਰੂਵ ਕਰਤਾ ਗਿਆ। ਹੁਣ ਪੰਜ ਹਲਕੇ ਟੈਕਸਾਸ ਦੇ ਵਿੱਚ ਵੱਧ ਗਏ ਨੇ। ਹੁਣ ਉੱਥੇ ਦੀ ਚੋਣ ਹੋਏਗੀ। ਇਹਦੇ ਨਾਲ ਇੱਕ ਸੌਖਾ ਸਾਹ ਮਿਸਟਰ ਡੋਨਲਡ ਟਰੰਪ ਨੂੰ ਤਾਂ ਇਹ ਆਇਆ ਕਿ ਪੰਜ ਹਲਕੇ ਇੱਧਰ ਵੱਧ ਗਏ ਨੇ। ਹੁਣ ਪੰਜ ਹਲਕੇ ਜਿਹੜੇ ਨੇ ਉਹ ਕੈਲੀਫੋਰਨੀਆ ਦੇ ਵਿੱਚ ਵਧਣੇ ਨੇ, ਬਟ ਇਹਦੇ ਨਾਲ ਹੁਣ ਗੱਲ ਇੱਥੇ ਨਹੀਂ ਮੁੱਕਦੀ। ਹੋਰ ਬਹੁਤ ਸਾਰੀਆਂ ਸਟੇਟਸ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਹੁਣ ਅਸੀਂ ਵੀ ਹਲਕੇ ਵਧਾਉਣੇ ਨੇ, ਜਿਨ੍ਹਾਂ ਦੇ ਵਿੱਚੋਂ ਇੰਡੀਆਨਾ ਇੱਕ ਹੈ, ਜਿਨ੍ਹਾਂ ਦੇ ਵਿੱਚੋਂ ਫਲੋਰੀਡਾ ਇੱਕ ਹੈ। ਹੁਣ ਇਹ ਸਾਰੀ ਚੀਜ਼ ਜਾਏਗੀ ਕਿੱਥੇ, ਹਲੇ ਇਹ ਤਾਂ ਕਿਹਾ ਨਹੀਂ ਜਾ ਸਕਦਾ, ਲੇਕਿਨ ਟੈਕਸਾਸ ਦੀ ਗੱਲ ਕਰ ਰਹੇ ਹਾਂ। ਟੈਕਸਾਸ ਦੇ ਵਿੱਚ ਕਾਂਗਰੈਸ਼ਨਲ ਜਿਹੜੇ ਮੈਪਸ ਨੇ ਉਹਨਾਂ ਨੂੰ ਅਪਰੂਵ ਕਰਤਾ ਗਿਆ। ਹੁਣ ਇਹ ਜਿਹੜਾ ਬਿੱਲ ਹੈ ਇਹ ਸੈਨੇਟ ਦੇ ਵਿੱਚ ਜਾਏਗਾ। ਸੈਨੇਟ ਦੇ ਵਿੱਚੋਂ ਈਜ਼ੀਲੀ ਇਹਨੇ ਅਪਰੂਵ ਹੋ ਜਾਣਾ ਹੈ ਤੇ ਪੰਜ ਜਿਹੜੀਆਂ ਨੇ ਰਿਪਬਲਿਕਨ ਸੀਟਸ ਟੈਕਸਾਸ ਦੇ ਵਿੱਚ ਵੱਧ ਜਾਣੀਆਂ ਨੇ। ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਚੁਣੇ ਹੋਏ ਨੇਤਾ ਜਿਹੜੇ ਨੇ, ਉਹਨਾਂ ਦੇ ਨਾਲ ਖੜੀ ਹੋਈ ਪੁਲਿਸ ਉਹਨਾਂ ਦੇ ਪ੍ਰੋਟੈਕਸ਼ਨ ਦੇ ਲਈ ਤਾਂ ਅੱਜ ਤੱਕ ਵੇਖੀ ਗਈ ਸੀ, ਲੇਕਿਨ ਉਹਨਾਂ ਦੇ ਉੱਪਰ ਨਿਗਾਹ ਰੱਖਣ ਵਾਲੀ ਪੁਲਿਸ ਅੱਜ ਤੱਕ ਨਹੀਂ ਸੀ ਵੇਖੀ ਗਈ। ਉਹ ਪਹਿਲੀ ਵਾਰੀ ਹੋ ਰਿਹਾ ਹੈ। ਵੈਲ, ਦੇਖੋ ਹੁਣ ਅੱਗੇ ਬਣਦਾ ਕੀ ਹੈ। ਟੈਕਸਾਸ ਦੇ ਵਿੱਚ ਤਾਂ ਪੰਜ ਜਿਹੜੀਆਂ ਰਿਪਬਲਿਕਨ ਸੀਟਸ ਨੇ ਉਹ ਵਧ ਹੀ ਜਾਣੀਆਂ ਨੇ, ਲੇਕਿਨ ਹੁਣ ਕੈਲੀਫੋਰਨੀਆ ਦੇ ਵਿੱਚ ਇਹ ਪ੍ਰੋਸੈਸ ਹਲੇ ਚੱਲ ਰਿਹਾ।